ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਜਿਸ ਤਰ੍ਹਾਂ ਕਿ ਸਰਦੀਆਂ ਦਾ ਮੌਸਮ ਆ ਜਿਹੜਾ ਸ਼ੁਰੂ ਹੋ ਚੁੱਕਿਆ, ਉਸ ਦੇ ਲਈ ਆਪਾਂ ਨੂੰ ਜਿਹੜਾ ਕਿ ਟੋਪੀਆਂ ਵਗੈਰਾ, ਕੋਟੀਆਂ, ਸਾਰੀਆਂ ਚੀਜ਼ਾਂ ਦੀ ਆਪਾਂ ਨੂੰ ਅੱਗੇ ਜ਼ਰੂਰਤ ਪੈਣੀ ਆ। ਉਸ ਦੇ ਲਈ ਆਪਾਂ ਇੱਕ ਬੱਚਿਆਂ ਲਈ ਟੋਪੀ ਲੈ ਕੇ ਆਏ ਹਾਂ। ਬਹੁਤ ਹੀ ਸੋਹਣਾ ਡਿਜ਼ਾਈਨ ਆ, ਤੁਸੀਂ ਦੇਖ ਸਕਦੇ ਹੋਗੇ। ਬਹੁਤ ਹੀ ਪਿਆਰੀ ਜੀ ਟੋਪੀ ਹੈ ਜਿਹੜੀ ਇਹਦੀ ਲੁੱਕ ਬਣ ਕੇ ਆਉਂਦੀ ਹੈ, ਦੇਖ ਸਕਦੇ ਹੋ। ਇਹ ਇਸ ਤਰ੍ਹਾਂ ਹੀ ਕਲਰਫੁਲ ਲਾਈਟ ਔਰ ਡਾਰਕ ਕਲਰ ਦੀ ਪੱਛਮ ਸੀਗੀ, ਉਹ ਜਿਸ ਦੇ ਨਾਲ ਅਸੀਂ ਨੇ ਇਹ ਟੋਪੀ ਜਿਹੜੀ ਤਿਆਰ ਕੀਤੀ ਹੈ। ਬਹੁਤ ਹੀ ਪਿਆਰੀ ਟੋਪੀ ਆ। ਜੇਕਰ ਤੁਸੀਂ ਵੀ ਆਪਣੇ ਬੱਚਿਆਂ ਲਈ ਇਹਨੂੰ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਬਣਾ ਸਕਦੇ ਹੋ, ਕਮੈਂਟ ਕਰ ਸਕਦੇ ਹੋ, ਤਾਂ ਆਪਾਂ ਇਹਦੀ ਫੁੱਲ ਵੀਡੀਓ ਜਿਹੜੀ ਅਪਲੋਡ ਕਰ ਦਾਂਗੇ। ਜੇਕਰ ਤੁਹਾਨੂੰ ਇਸ ਦਾ ਡਿਜ਼ਾਈਨ ਵਧੀਆ ਲੱਗਿਆ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਸ ਤਰ੍ਹਾਂ ਦੇਖੋ, ਇੱਥੋਂ ਵੀ ਇਹ ਮੱਥਾ ਨਹੀਂ ਘੁੱਟਦੀ ਹੈਗੀ ਟੋਪੀ ਜਿਹੜੀ ਆਪਾਂ ਇਹ ਬਣਾਈ ਹੋਈ ਹੈ। ਬੱਚੇ ਬਿਲਕੁਲ ਕੰਫਰਟੇਬਲ ਮਹਿਸੂਸ ਕਰਦੇ ਆ ਇਸ ਦੇ ਨਾਲ। ਦੇਖੋ, ਇਸ ਤਰ੍ਹਾਂ ਨਿੱਘੀ ਵੀ ਹੈ ਔਰ ਬਿਲਕੁਲ ਹਲਕੀ ਹੈ। ਬਹੁਤ ਹੀ ਪਿਆਰੀ ਜਿਹੀ ਟੋਪੀ ਬਣ ਕੇ ਤਿਆਰ ਹੋਈ ਹੈ ਇਹ। ਇੱਕ ਆਪਾਂ ਡਿਜ਼ਾਈਨ ਹੋਰ ਲੈ ਕੇ ਆਏ ਆ, ਜਿਸ ਤਰ੍ਹਾਂ ਛੋਟੇ ਬੱਚੇ ਹੁੰਦੇ ਆ, ਛੋਟੇ ਬੱਚਿਆਂ ਦੇ ਵਾਸਤੇ ਜਿਸ ਤਰ੍ਹਾਂ ਇਹ ਵਾਲਾ ਕੈਪ ਹੈ, ਬਹੁਤ ਹੀ ਪਿਆਰਾ ਲੱਗਦਾ ਇਹ। ਇਸ ਨੂੰ ਤੁਸੀਂ ਡਿਜ਼ਾਈਨ ਕਲਰ ਕੋਈ ਵੀ ਪਾ ਸਕਦੇ ਹੋ, ਇੱਕ ਕਲਰ ਦੇ ਵਿੱਚ ਵੀ ਇਹਨੂੰ ਤੁਸੀਂ ਅਪਲਾਈ ਕਰ ਸਕਦੇ ਹੋਗੇ। ਬਹੁਤ ਹੀ ਪਿਆਰਾ ਜਿਹੜਾ ਇਹਦਾ ਲੁੱਕ ਆ ਗਈ ਔਰ ਬੱਚਿਆਂ ਨੂੰ ਠੰਡ ਵੀ ਨਹੀਂ ਲੱਗਦੀ। ਦੇਖੋ, ਗਲੇ ਤੋਂ ਆਪਣੇ ਬੱਚਿਆਂ ਨੂੰ ਜਦੋਂ ਆਪਾਂ ਸਿਰ 'ਤੇ ਟੋਪੀ ਦੇ ਦਿੰਦੇ ਹਾਂ, ਉਸ ਤੋਂ ਬਾਅਦ ਗਲੇ ਰਾਹੀਂ ਆਪਣੇ ਬੱਚਿਆਂ ਨੂੰ ਜਿਹੜੀ ਠੰਡ ਆ ਉਹ ਲੱਗਦੀ ਰਹਿੰਦੀ ਆ। ਇਸ ਦੇ ਨਾਲ ਆਪਾਂ ਛੋਟੇ ਬੱਚਿਆਂ ਨੂੰ ਦੇਖੋ ਠੰਡ ਤੋਂ ਬਚਾ ਸਕਦੇ ਹਾਂ। ਬਹੁਤ ਹੀ ਪਿਆਰਾ ਜਿਹਾ ਇਹ ਟੋਪੀ ਕੋਟੀ ਹੈ ਨਾ, ਸ਼ਾਲ ਦੀ ਜਗ੍ਹਾ 'ਤੇ ਬੱਚਿਆਂ ਲਈ ਇਸ ਤਰ੍ਹਾਂ ਕੰਮ ਆਉਂਦਾ। ਬਹੁਤ ਹੀ ਸੋਹਣਾ ਇਹਦਾ ਡਿਜ਼ਾਈਨ ਆ। ਜੇਕਰ ਤੁਹਾਨੂੰ ਇਹ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਸੀਂ ਬਣਾਉਣਾ ਚਾਹੁੰਦੇ ਹੋ ਆਪਣੇ ਬੱਚਿਆਂ ਦੇ ਲਈ ਤਾਂ ਤੁਸੀਂ ਇਹਨੂੰ ਬਣਾ ਸਕਦੇ ਹੋ, ਆਸਾਨੀ ਨਾਲ ਹੀ ਬਣ ਜਾਂਦਾ ਇਹ, ਬਿਲਕੁਲ ਸੌਖੇ ਤਰੀਕੇ ਨਾਲ ਬਣ ਜਾਂਦਾ ਗਾ। ਤਾਂ ਆਪਾਂ ਇਹਦੀ ਫੁੱਲ ਵੀਡੀਓ ਵੀ ਅਪਲੋਡ ਕਰ ਦਾਂਗੇ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਇਸ ਤਰ੍ਹਾਂ ਦੇ ਹੋਰ ਬਹੁਤ ਸਾਰੀਆਂ ਵੀਡੀਓਜ਼ ਜੋ ਤੁਹਾਨੂੰ ਸਾਡੇ ਚੈਨਲ ਤੇ ਮਿਲ ਜਾਣਗੀਆਂ। ਬਹੁਤ ਹੀ ਪਿਆਰਾ ਜਿਹਾ ਇਹ ਦੇਖੋ, ਬਹੁਤ ਹੀ ਸੋਹਣਾ ਬਣਿਆ ਹੋਇਆ, ਮੈਨੂੰ ਤਾਂ ਇਹ ਬਹੁਤ ਵਧੀਆ ਲੱਗਿਆ। ਬਾਕੀ ਤੁਹਾਨੂੰ ਕਿਵੇਂ ਦਾ ਲੱਗਿਆ ਕਮੈਂਟ ਜ਼ਰੂਰ ਕਰਕੇ ਦੱਸਿਓ ਜੀ। ਇਸ ਤਰ੍ਹਾਂ ਦੀਆਂ ਹੋਰ ਨਵੀਆਂ-ਨਵੀਆਂ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। Thank you.